ਪੰਜਾਬ ਦੇ ਵਿੱਚ ਖੜਾ ਦੀ ਮਾਰ ਨੇ ਇੱਕ ਵਾਰ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਬਹੁਤ ਸਾਰੇ ਪਿੰਡ ਖੜਾ ਦੀ ਮਾਰ ਤੋਂ ਪ੍ਰਭਾਵਿਤ ਹੋਏ ਆ ਬਰੇ ਘਰ ਉਜੜ ਗਏ ਨੇ ਜਿਸ ਤੋਂ ਬਾਅਦ ਹਰ ਰੇ ਸਿਆਸੀ ਲੀਡਰ ਦੇ ਨਾਲ ਨਾਲ ਜਥੇਬੰਦੀਆਂ ਅਤੇ ਕੁਝ ਪੰਜਾਬੀ ਕਲਾਕਾਰ ਵੀ ਸਾਹਮਣੇ ਆ ਰਹੇ ਨੇ ਤਾਂ ਜੋ ਪੰਜਾਬ ਨੂੰ ਫਿਰ ਹਰਿਆ-ਭਰਿਆ ਬਣਾਇਆ ਜਾ ਸਕੇ ਅੱਜ ਪਿੰਡ ਮੁਜ਼ੱਫਰਪੁਰ ਦੇ ਵਿੱਚ ਅਸੀਂ ਪਹੁੰਚੇ ਆ ਜਿੱਥੇ ਦੋ ਘਰ ਬਣਾਏ ਗਏ ਨੇ ਕਲਗੀਧਰ ٹرسٹ ਦੇ ਵੱਲੋਂ ਦੋ ਘਰ ਬਣਾਏ ਗਏ ਨੇ ਇਸ ਘਰ ਦਾ ਉਦਘਾਟਨ ਕੀਤਾ ਗਿਆ ਖਾਨਪਾਟ ਸਾਹਿਬ ਰੱਖਿਆ ਗਿਆ ਤਾਂ ਇਸ ਘਰ ਦੇ ਉਦਘਾਟਨ ਦੇ ਉੱਤੇ ਗਾਇਕ ਹਰਫ ਜੀਮਾ ਵੀ ਪਹੁੰਚੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਖੜਨ ਦੀ ਗੱਲ ਕੀਤੀ ਕਿਹਾ ਗਿਆ ਕਿ ਅੱਜ ਪੰਜਾਬ ਤੇ ਸੰਕਟ ਹੈ ਆਓ ਰਲ ਕੇ ਪੰਜਾਬ ਨੂੰ ਫਿਰ ਖੂਬਸੂਰਤ ਬਣਾਈਏ ਸੁਣੋ ਕਿਸ ਤਰੀਕੇ ਦੇ ਨਾਲ ਇਹ ਤਸਵੀਰ ਜਿਹੜੀ ਹੈ ਸਾਹਮਣੇ ਆਈ ਹੈ ਦੇਖੋ ਇੱਕ ਵਾਰ ਤਸਵੀਰਾਂ ਮਾਏ ਕਾਂਕ ਡਰਮਸਾ ਥੱਲੇ ਆ ਗਏ ਤੇ ਕਨਕ ਜਿਹੜੀ ਮਸ਼ਕੀਆ ਖਾਨ ਉਹਨਾਂ ਨਾਲ ਪਛਣ ਦਾ ਕੰਮ ਆਉਣੀ ਤੇ ਨਾਲ ਸਾਡੇ ਕੰਮ ਆਉਣੀ ਆ ਜਿਹੜਾ ਵੀ ਦੋ ਮਹੀਨਾ ਲੰਘੇਗਾ ਜਾਂ ਦੋ ਮਹੀਨੇ ਲੰਘ ਗਏ ਜੇ ਰਸ਼ੀ ਦੇਗੇ ਨਹੀਂ ਉਦੋਂ ਬਾਅਦ ਫਿਰ ਵੇਖਾਂਗੇ ਮਿਹਨਤ ਕਰਕੇ ਰਸ਼ੀ ਲਿਆ ਖਾਇਆ ਕਰਾਂਗੇ ਫੇਰ ਉਹ ਜਿਹੜਾ ਆਪਣੀ ਘਰ ਦੀ ਚੀਜ਼ ਹੁੰਦੀ ਨਾ ਉਹ ਪਾਣੀ ਮੰਗੇ ਹੋਵੇ ਦੋਦੀ ਨਹੀਂ ਖਾ ਲਗੇ ਐਦਾਂ ਦੁੱਖ ਨਹੀਂ ਕਰਨੀ ਉਹ ਕਰਨਾ ਤਾਂ ਉਹ ਹੀ ਖਾਣਾ ਹੈ ਦੈਲੀ ਦੱਫਾ ਕਰਕੇ ਉਹਨਾਂ ਦੇ ਖਾਣਾ ਹੀ ਹੋਇਆ ਇਹਨਾਂ ਨੇ ਮਾਰਾ ਹੀ ਸਾਡੀ ਬਾਹ ਫੜ ਲਈ ਜਿਹਾ ਕਬਰੇ ਬਣਾ ਦਿੱਤੇ ਨੇ ਉਹਦਾ ਸਾਡਾ ਬਹੁਤ ਹਲਾਤ ਮਾਰੇ ਜੇ ਭਾਈ ਤਾਂ ਕੋਈ ਤੇ ਪਹੁੰਚਿਆ ਨਹੀਂਗਾ ਕੋਈ ਜਨਵਾਰੀ ਨਹੀਂ ਤੇ ਹੁਣ ਤੁਹਾਨੂੰ ਛੱਤ ਮਿਲ ਗਈ ਹੈ ਜੀ ਹਾਂਜੀ ਛੱਤ ਮਿਲ ਗਈ ਹੈ ਰਹਿਣ ਬਹਿਣ ਦਾ ਸਭ ਕੁਝ ਬਣ ਗਿਆ ਸਾਡਾ ਸਾਨੂੰ ਜਿੰਨੀ ਖੁਸ਼ੀ ਹੋ ਗਈ ਹਣ ਚਾ ਚੜ ਗਿਆ ਜਿਹੜਾ ਆਪਣੇ ਬਨੇ ਬੱਤਰੀ ਆ ਗਈ ਬਹੁਤ ਵੱਡੀ ਮਸੂਰ ਹੈ ਜੀ ਖੁਸ਼ੀ ਹੈ ਮਨ ਨੂੰ ਸਪੂਨ ਮਿਲਦਾ ਵਾ ਕਿ ਚਲੋ ਸਾਡੇ ਸਿੱਤੇ ਸ਼ਤ ਆਈ ਆ ਪਹਿਲਾਂ ਤੁਹਾਡੇ ਮੜੇ ਹਾਲਾਤ ਨੇ ਕਿ ਜਿਹੜੇ ਸਾਡੇ ਕੱਚੇ ਮਕਾਨੀ ਉਹ ਵੀ ਪਾਣੀ ਦੇ ਟਾਹਤੇ ਦੀ ਕਰ ਦਿੱਤਾ ਸਾਨੂੰ ਇਹਦਾ ਮਹਿਸੂਸ ਹੁੰਦਾ ਹੈ ਕਿ ਸਿਆਚ ਆਈ ਕੱਚੀਆਂ ਤਰਪੈਲਾਂ ਪਾ ਕੇ ਹੀ ਟੈਂਪਸ ਕਰਾਂਗੇ ਪਰ ਚਲੋ ਪਰਮਾਤਮਾ ਦੀ ਕਿਰਪਾ ਜੂ ਪੀ ਆ ਬਾਬਾ ਜਜੀਤ ਸਿੰਘ ਜੀ ਬਰੂਸਾ ਵਾਲੇ ਜਿਨ੍ਹਾਂ ਨੇ ਆ ਕੇ ਸਾਡੀ ਗਰੀਬਾਂ ਦੀ ਬਾਹ ਮਫੜੀ ਤੇ ਸਾਡੇ ਸਿਰ ਤੇ ਛਾਪੇ ਦਿੱਤੀ ਬਹੁਤ ਬਹੁਤ ਧੰਨਵਾਦ ਜਨਾ ਬਾਬਾ ਜੀ ਕੀ ਕੀ ਬਣਿਆ ਮੈਂ ਕਿੰਨੀ ਦੇਰ ਤੁਸੀਂ ਖੁੱਲੀ ਛੱਤ ਦੇ ਥੱਲੇ ਰਹਿੰਦੇ ਰਹੇ ਅਸੀਂ 15 ਤੋਂ 20 ਦਿਨ ਖੁੱਲੀ ਛੱਤਾਂ ਹੀ ਬਣਾਈਆਂ ਪਿਛੋਤ ਬਰਸਾਤਾਂ ਵੀ ਬਹੁਤ ਪਈਆਂ ਹਨ 10 ਦਿਨ ਹੋ ਗਏ ਹੁਣ ਨਹੀਂ ਮਤਲਬ ਬਰਸਾਤ ਪਹਿਲੇ ਕੋ ਹਫਤਾ ਦਾਦ ਲਈ ਬਰਸਾਤਾਂ ਦੇ ਵਿੱਚ ਇਸ ਤਰ੍ਹਾਂ ਪਹਿਲਾਂ ਦੇ ਟਾਈਮ ਪਾਸ ਕੀਤਾ ਸਾਰੀ ਰਾਤ ਹੀ ਜਾ ਕੇ ਟਾਈਮ ਪਾਸ ਕਰਦੇ ਰਹੇ ਮੇਰੇ ਤਰਪੇਲਾ ਜੀ ਕਿ ਪਾਣੀ ਨਾ ਪੜ ਜਾਵੇ ਕਿ ਬੱਚੇ ਦੇ ਛੁੱਟਿਆ ਦੇ ਉਹ ਨਾ ਮਲੇ ਭੇਜਣ ਜਾਂ ਬਿਸਤਰੇ ਨਾ ਭੇਜਣ ਸੱਜੇ ਰਾਤ ਜਾ ਕੇ ਕੱਢਿਆ ਚਲੋ ਉਹ ਜਾਗਦਾ ਪ੍ਰਮਾਤਮਾ ਨੇ ਮੁੱਲ ਤਾਂ ਦਿੱਤਾ ਸਾਡਾ ਮੇਰਾ ਨਾਮ ਕਰਮਜੀਤ ਮਰਮਜੀਤ ਜੀ ਕੀ ਕਹਿਣਾ ਚਾਹੋਗੇ ਜਿਸ ਹਿਸਾਬ ਨਾਲ ਟਟਾ ਦਾ ਮਕਾਨ ਰੁੜ ਗਿਆ ਸੀ ਸਾੜਾ ਕਿੰਨਾ ਨੁਕਸਾਨ ਹੋਇਆ ਸੀ ਸਮਾਨ ਸਾਰੇ ਤੇ ਅੱਜ ਤੁਹਾਨੂੰ ਮਕਾਨ ਦਿੱਤਾ ਕਿਹੋ ਜਿਹਾ ਲੱਗਦਾ ਬਹੁਤ ਵਧੀਆ ਬਾਬਾ ਜੀ ਇਹ ਲੱਗ ਰਿਹਾ ਬਹੁਤ ਵਧੀਆ ਮਾਹੌਲ ਹੈ ਅੱਜ ਬਹੁਤ ਖੁਸ਼ੀ ਹੈ ਧੰਨਵਾਦ ਹੈ ਮਹਾਰਾਜ ਦਾ ਜਿਨ੍ਹਾਂ ਸਾਡੀ ਬਾਮ ਫੜੀ ਹੈ ਅੱਜ ਕਿੰਨਾ ਨੁਕਸਾਨ ਹੋਇਆ ਸੀ ਕਿ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬਪਾਈ ਨੁਕਸਾਨ ਹੋ ਗਿਆ ਸਾਡਾ ਤੇ ਆਪਣੀ ਮਾਂ ਦਾਣ ਬਚਾਈ ਜੀ ਇਹਨਾਂ ਦਾ ਪਾਣੀ ਨੰਗ ਨਾ ਕੇ ਗਿਆ ਹਾਂ ਬਾਹਰ ਪਿ ਜਾ ਕੇ ਪਿੰਡ ਚੇਤਰ ਪੈ ਲਾ ਕੇ ਬੈਠੇ ਹਾਂ ਤੇ ਬਹੁਤ ਮਾੜੇ ਹਾਲਾਤ ਹਣੋਦੇ ਤੇ ਹੁਣ ਧਾਲਵਾਲ ਬਾਬਾ ਬਡੂ ਸਾਹਿਬ ਵਾਲਿਆ ਦਾ ਜਨਜੀਤ ਸਿੰਘ ਹੁਣਾਂ ਦਾ ਜਿੰਨਾ ਸਾਡੀ ਮਾਂ ਵਡੀ ਵਾਈ ਜਿੰਨ ਕੀ ਕਖਾਉ ਸਾਹਿਬ ਹੈਗੀ ਜੀ ਕੀ ਫਤੇ ਅਸੀਂ ਕਲਗੀ ਦਾ ਟੈਸਟ ਵੱਲੋਂ 25 ਅਗਸਤ ਤੋਂ ਹੀ ਬੇੜੀਆਂ ਲੈ ਕੇ ਪਹੁੰਚੇ ਸੀ ਜਿਵੇਂ ਜਿਵੇਂ ਜ਼ਰੂਰਤ ਪੈਦੀ ਗਈ ਅਸੀਂ ਉਹ ਕਾਰਜ ਆਰੰਭ ਕਰਦੇ ਗਏ ਅਸੀਂ ਇੱਕ ਟੀਚਾ ਮਿੱਥਿਆ ਸੀ ਇਹ ਸਾਰਾ ਕਾਰਜ ਚਾਰ ਪੜਾਵਾਂ ਚ ਰੰਬਿਆ ਸੀ ਰੈਕਸ਼ਿਊ ਲੰਗਰ ਲੋੜੀਂਦਾ ਸਮਾਨ ਮੈਡੀਕਲ ਔਰ ਪਸ਼ੂਆਂ ਦਾ ਚਾਰਾ ਪਸ਼ੂਆਂ ਨੂੰ ਮਰਿਆਂ ਨੂੰ ਦਬਾਵਾ ਔਰ ਚੌਥਾ ਪੜਾਅ ਸੀਦਾ ਅਸੀਂ ਮੜਵਸੇਬਾ ਮੜਵਸੇਬੇ ਚ ਅਸੀਂ ਅੱਜ ਦੋ ਘਰ ਕੰਪਲੀਟ ਕਰਕੇ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ ਇਹੋ ਜਿਹੇ ਕਾਰਜ ਕਿਉਂਕਿ ਜਿਸ ਤਰ੍ਹਾਂ ਦੇ ਅੱਜ ਦੇ ਹਾਲਾਤ ਨੇ ਇੱਥੇ ਲੈਂਟਰ ਪਾਣਾ ਪੋਸੀਬਲ ਨਹੀਂ ਹੈ ਸਰਦੀ ਆ ਰਹੀ ਹੈ ਇਹ ਘਰ ਦੀ ਲਾਈਫ 50 ਸਾਲ ਹੈ ਇੰਦੇ ਸਰਦੀ ਗਰਮੀ ਦੋਨੋਂ ਕੰਟਰੋਲ ਹੋ ਜਾਣਗੀਆਂ ਔਰ ਸਾਊਂਡ ਵੀ ਬਾਹਰੋਂ ਆਵਾਜ਼ ਵੀ ਨਹੀਂ ਆਏਗੀ ਇਹ ਪਾ ਪੈਨਲ ਦੇ ਕਰਨੇ ਜੋ ਕਿ ਫੋਰਨ ਕੰਟਰੀਆਂ ਚ ਜਾਂ ਸਾਡੇ ਵੱਡੇ ਵੱਡੇ ਮਾਲ ਇਸ ਤਕਨੀਕ ਨਾਲ ਬਣ ਰਹੇ ਨੇ ਸੋ ਇਸ ਘਰ ਦੇ ਵਿੱਚ ਜੋ ਅਸੀਂ 1000 ਸਕਰ ਫੁੱਟ ਦਾ ਘਰ ਬਣਾਇਆ ਹੈ ਘੁੰਡੇ ਚ ਦੋ ਵੱਡੇ ਕਮਰੇ ਨੇ ਬਰਾਮਦਾ ਹੈ ਕਿਚਨ ਹੈ ਔਰ ਬੱਧੀ ਖੁਸ਼ੀ ਦੀ ਗੱਲ ਇਹ ਹੈ ਸਾਰੇ ਪਰਿਵਾਰ ਦੇ ਬਰਸਤਰ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਸਰਦੀਆਂ ਦੇ ਗਰਮੀਆਂ ਦੇ ਕਿਚਨ ਦਾ ਸਾਰਾ 3 ਮਹੀਨਿਆਂ ਦਾ ਸਮਾਨ ਰਾਸ਼ਨ ਹਰ ਚੀਜ਼ ਕਿਚਨ ਦੇ ਵਿੱਚ ਪ੍ਰੋਵਾਈਡ ਕਰਾਤੀ ਹੈ ਔਰ ਜਿਹੜਾ ਹੈ ਘਰ ਦਾ ਸਾਰਾ ਗੱਦੇ ਬੈੱਡ ਕੁਰਸੀਆਂ ਮੇਜ਼ ਜੋ ਵੀ ਇੱਕ ਫੁੱਲ ਫਲਾਈਜ਼ ਪੂਰਾ ਘਰ ਦੀ ਵਸੇਬੇ ਦੀ ਲੋੜ ਹੁੰਦੀ ਹੈ ਇਹ ਸਮਝੋ ਵੀ ਪਰਿਵਾਰ ਹੋਟਲ ਆ ਕੇ ਠਹਿਰ ਗਿਆ ਹੈ ਸੋ ਜਿਵੇਂ ਇਸ ਹੋਟਲ ਸਭ ਸੁਵਿਧਾ ਉਪਲਬਧ ਹੁੰਦੀਆਂ ਨੇ ਸੋ ਇਸ ਤਰ੍ਹਾਂ ਪਰਿਵਾਰ ਨੂੰ ਅਸੀਂ ਆ ਕੇ ਮੁੜ ਵਿਸੇਬੇ ਚ ਆਪਣੇ ਪ੍ਰਵੇਸ਼ ਕਰਵਾ ਰਹੇ ਆ ਸੋ ਅਸੀਂ ਇਸ ਬਖਸ਼ੋ ਕਾਰਜ ਬਹੁਤ ਵੱਡਾ ਹੈ ਇਸ ਘਰ ਦਾ 1 ਲੱਖ ਖਰਚ ਬਣਾਉਣ ਦਾ 6.5 ਲੱਖ ਹੈ ਇਸ ਦੇ ਘਰ ਦੇ ਸਮਾਨ ਦਾ 1 ਲੱਖ ਹੈ 7.5 ਲੱਖ ਰੁਪਏ ਚ ਇਹ ਕਾਰ ਪੂਲਫਲਾਈ ਵਿਸੇਬੇ ਚ ਆ ਗਿਆ ਹੈ ਔਰ 3 ਮਹੀਨਿਆਂ ਦਾ ਰਾਸ਼ਨ ਸਰਦੀਆਂ ਦੇ ਸਾਰੇ ਕੱਪੜੇ ਅਸੀਂ ਪਰਿਵਾਰ ਨੂੰ ਦੇ ਚੁੱਕੇ ਹਾਂ ਛੋ ਜਿੰਨਾ ਵੀ ਸੇਵਾ ਕਰਨੀ ਹੋਵੇ ਦਸਵੰਦ ਦੀ ਮਾਇਆ ਭੇਜਣ ਨੂੰ ਹੋਵੇ ਕਲਗੀਧਰ ਟੈਸਟ ਨੂੰ ਭੇਜੋ ਜਾਂ ਸਿੱਧਾ ਸਾਨੂੰ ਸਮਾਨ ਪਰਚੇਜ ਕਰਕੇ ਦੇ ਦਿਓ ਅਸੀਂ ਇਸ ਪਰ ਪਰਵਾਰਾਂ ਦਾ ਉੱਥੇ ਘਰ ਬਣਾਉਣ ਚ ਆਪ ਜੀ ਦਾ ਦਿੱਤਾ ਦਸਵੰਦ ਦਿੱਤੀ ਮਾਇਆ ਸਵਰਥਾ ਹੋਏਗੀ ਗੁਰੂ ਮਹਾਰਾਜ ਆਪ ਜੀ ਨੂੰ ਚੜ੍ਹਦੀਆਂ ਕਲਾ ਬਖਸ਼ੇਗੀ ਬਾਈ ਟੀਚਾ ਕੀ ਆ ਕਿੰਨੇ ਘਰ ਬਣਾ ਕੇ ਦੇ ਰਿਹਾ ਸਾਡਾ ਟੀਚਾ 500 ਘਰ ਦਾ ਹੁਣ ਤੱਕ 100 ਘਰ ਅਸੀਂ ਉਲੀਕ ਚੁੱਕੇ ਹਾਂ 100 ਘਰ ਅਸੀਂ ਆਰੰਭ ਕਰਨ ਦੀ ਕੰਡੀਸ਼ਨ ਚ ਰੋਜ਼ ਅਸੀਂ 5 ਘਰ ਆਰੰਭ ਕਰ ਦਿਆਂਗੇ ਠੀਕ ਹੈ ਰੋਜ਼ ਦੇ ਪੰਜ ਰੋਜ਼ ਦੇ ਪੰਜ ਸੋ ਸਾਡਾ ਟੀਚਾ 50 100 500 ਕਰਦਾ ਹੈ ਇਹ ਨਾਲਾ ਬੈਠੀ ਹੈ ਜੇ ਹੋਰ ਥਾਵਾਂ ਤੇ ਵੀ ਅਸੀਂ 6 ਡਿਸਟ੍ਰਿਕਟ ਵਿੱਚ 6 ਡਿਸਟ੍ਰਿਕਟ ਗੁਰਦਾਸਪੁਰ ਪਠਾਨਕੋਟ ਫਰੀਦ ਅੰਮ੍ਰਿਤਸਰ ਤਰਨਤਾਰਨ ਔਰ ਫਾਜ਼ਲਪੁਰ ਔਰ ਫਾਜ਼ਿਲਗਾ ਇਥੇ ਅਸੀਂ ਸਾਰੇ ਆਰਾਮ ਕੀਤੇ। ਤੁਸੀਂ ਪ੍ਰੋਜੈਕਟ ਟੈਕਨੀਕਲ ਦੱਸੋਗੇ ਇਹਦਾ ਇਹਨੂੰ ਕਿੰਨਾ ਸਮਾਂ ਲੱਗਦਾ ਹੈ ਇਹ ਬਣਨ ਦੇ ਵਿੱਚ ਤੇ ਹੋਰ ਟੈਕਨੀਕਲਿਟੀਆਂ ਕੀ-ਕੀ ਹੈ? ਕਿੰਨਾ ਕੁ ਮੁਫੀਦ ਹੈ ਦੂਸਰੇ ਕਰਾਂ। ਦੇਖੋ ਇਸ ਘਰ ਨੂੰ 50 ਸਾਲ ਕੁਸ਼ ਮਿਲਦਾ। ਚੌਣ ਦਾ ਤਾਂ ਮਤਲਬ ਹੀ ਨਹੀਂ ਹੈਗਾ। ਜਿਹੜਾ ਜਿਆਦੀਆਂ ਬਰਸਾਤਾਂ ਨਾਲ ਘਰ ਚੋਹ ਜਾਂਦੇ ਨੇ, ਚਲ ਐਂਟਰ ਤੇ ਵੀ ਇਹ ਚੋਏਗਾ ਨਹੀਂ। ਇਹਦੇ ਵਿੱਚ ਸਰਦੀ ਗਰਮੀ ਨਾ ਸਰਦੀ ਲੱਗੇਗੀ ਨਾ ਗਰਮੀ ਲੱਗੇਗੀ। ਔਰ ਸਭ ਤੋਂ ਵੱਡੀ ਗੱਲ ਉਹਨੂੰ ਪੇਂਟ ਕਰਨ ਦੀ ਲੋੜ ਨਹੀਂ। ਮਤਲਬ ਘਰ ਫਿਨਿਸ਼ ਆਇਆ ਸੀ ਫਿਟ ਕਰਤਾ ਫਿਨਿਸ਼ ਹੋ ਗਿਆ। ਸਾਨੂੰ ਕਦੇ ਵੀ ਇਸ ਘਰ ਨੂੰ ਪੇਂਟ ਨਹੀਂ ਕਰਨਾ ਪਏਗਾ ਸੋ ਇਸ ਘਰ ਦੀ ਲਾਈਫ 50 ਸਾਲ ਹੈ ਬੇਸ ਵੀ ਸਟਰੋਂਗ ਹੁੰਦਾ ਬਬਾ ਇਹ ਬੇਸ ਅਸਲੀ ਹਾਂ ਬੇਸ ਬਿਲਕੁਲ ਸਟਰੋਂਗ ਹੈ ਅਸੀਂ 6 ਫੁੱਟ ਤੱਕ ਇਹਦੀ ਨੀਂਹ ਲਗਾਈਆਂ ਸਾਰਾ ਸਟਰਕਚਰ ਐਮਐਸ ਦਾ ਹੈ ਤੇ ਇਹ ਅਸੀਂ ਔਰ ਸੰਸਤਾ ਇਹਨੂੰ ਵਰਤਦਿਆਂ ਨੂੰ ਸਾਨੂੰ ਸਸਤਾ ਦੇ ਵਿੱਚ ਪਲਾਸ ਹੋ ਗਿਆ ਕਲਗੀ ਦਾ ਟੈਸਟ ਆਪਣੇ ਕਾਰਜਾਂ ਵਾਸਤੇ ਇਹ ਚੀਜ਼ ਨੂੰ ਵਰਤਦਿਆਂ 50 ਸਾਲ ਹੋ ਚੁਕੇ ਅਸੀਂ ਲਗਾਤਾਰ ਆਪਣੇ ਜਿੰਨੇ ਹਾਲ ਬਰਾਂਡੇ ਕਮਰੇ ਸਕੂਲ ਦੀ ਅਮਰਜੈਂਸੀ ਕੋਈ ਬਿਲਡਿੰਗ ਸੋ ਅਸੀਂ ਇਹ ਕਾਰਜ ਲਗਾਤਾਰ ਕਰਦੇ ਆ ਰਹੇ ਹਾਂ ਤਾਂ ਹੀ ਸਾਡਾ ਇਹ ਐਕਸਪਰਟਸੀ ਇਸ ਵਿੱਚ ਸਾਡੀਆਂ ਵਰਕਸ਼ਾਪਾਂ ਆਪਣੀਆਂ ਨੇ ਸਾਡੇ ਕਾਰੀਗਰ ਐਕਸਪਰਟਸੀ ਸੋ ਇਸ ਦੇ ਵਿੱਚ ਸਾਨੂੰ 100 ਕਾਰੀਗਰ ਲਗਾਉਣਾ ਪਿਆ ਰੋਜ਼ ਦਿੱਲੀ 100 ਕਾਰੀਗਰ 100 ਕਾਰੀਗਰ ਅਸੀਂ ਇਹ ਘਰ ਜਿਹੜਾ 96 ਘੰਟਿਆਂ 'ਚ ਬਣਾਇਆ ਹੈ ਉਹ ਘਰ ਨਾਲ ਦਾ ਜਿਹੜਾ ਹੈ ਉਹ ਅਸੀਂ 72 ਘੰਟਿਆਂ 'ਚ ਬਣਾਇਆ ਹੈ ਸਾਡੀ ਸਮਰੱਥਾ ਅੱਗੇ 48 ਕੰਟੈਂਟਸ ਘਰ ਬਣਾਉਂਦੀ ਆ ਕਿਉਂਕਿ ਪਹਿਲੇ ਸੀ ਸਾਡੇ ਹੁਣ ਸਾਡੀ ਵਰਕਸ਼ਾਪਾਂ ਇਹਨੂੰ ਰੈਡੀਮੇਡ ਬਣਾ ਕੇ ਲਾ ਕੇ ਫਿਟ ਕਰ ਦੇਣਗੀਆਂ ਵਰਕਸ਼ਾਪਾਂ ਅਸੀਂ ਅਜੇ ਕਾਲ ਅਕੈਡਮੀ ਉਸੋਆ ਅਕਾਲ ਅਕੈਡਮੀ ਤਿੱਬੜ ਇੱਥੇ ਅਸੀਂ ਫੁੱਲ ਫਲਾਈਜ਼ ਆਪਣੀਆਂ ਵਰਕਸ਼ਾਪ ਆਫ ਸੈਟਅਪ ਕਰ ਦਿੱਤੀਆਂ ਨੇ ਸੋ ਅਸੀਂ অল ਰੈਡੀਮੇਡ ਉੱਤੇ ਤਿਆਰ ਕਰਕੇ ਇੱਕ ਟੀਮ ਸਾਡੀ ਨੀਂਹ ਖੋਦੇਗੀ ਇਹਨੂੰ ਸਟਰਕਚਰ ਖੜਾ ਕਰੇਗੀ ਦੂਜੀ ਟੀਮ ਸਾਡਾ ਪਾਪੈਨਲ ਕਰੇਗੀ ਤੀਜੀ ਟੀਮ ਸਾਡੀ ਇਹਨੂੰ ਫਿਨਿਸ਼ ਕਰੇਗੀ ਸੋ ਨਾਲ ਇਹਨਾਂ ਨੂੰ ਟਾਇਲਟ ਵੀ ਬਣਾ ਕੇ ਦਿੱਤੀਆਂ ਨੇ ਦੋਹਾਂ ਪਰਿਵਾਰਾਂ ਨੂੰ ਔਰ 6x8 ਦੀ ਟਾਇਲਟ ਮਤਲਬ ਇੱਕ ਬਿਲਕੁਲ ਅਸੀਂ ਖੁੱਲਾ ਜਿਹਾ ਪਰਿਵਾਰ ਦਾ ਸਹੂਲਤ ਕਰਕੇ ਦਿੱਤਾ ਸੋ ਅਸੀਸ ਬਖਸ਼ੇ ਸੰਗਤ ਕਾਰਜ ਵੀ ਵੱਡੇ ਨੇ ਸੋ ਜਿੱਥੇ ਐਜੂਕੇਸ਼ਨ ਸੰਸਥਾ ਕਰ ਰਹੀ ਹੈ 70000 ਬੱਚਿਆਂ ਵਿੱਚੋਂ 35000 ਬੱਚਾ ਫਰੀ ਜਾਂ ਸਹਾਇਤ ਵਿੱਦਿਆ ਦੇ ਰਹੀ ਹੈ ਹੋਰ ਆਪ ਜੀ ਨੂੰ ਸਭ ਤੋਂ ਵੱਡੀ ਗੱਲ ਦੱਸੀ ਅਸੀਂ ਪਸ਼ੂ ਦੇਣ ਵੀ ਜਾ ਰਹੇ ਹਾਂ ਜਿਹੜੇ ਮਰ ਗਏ ਸੀ ਔਰ ਸਾਰੇ ਇਲਾਕੇ ਜਿੱਥੇ ਫਲੱਡ ਵਾਲੇ ਇਲਾਕੇ ਸੀ ਅਸੀਂ ਅਕਾਲ ਅਕੈਡਮੀ ਚ ਸਾਰੇ ਬੱਚਿਆਂ ਦੀ ਫੀਸ ਫ੍ਰੀ ਕਰ ਦਿੱਤੀ ਇੱਕ ਸਾਲ ਵਾਸਤੇ ਬੁੱਕਸਟੇਸ਼ੀ ਯੂਨੀਫਾਰਮ ਉਹਨਾਂ ਦੇ ਰਹੇ ਹਾਂ ਔਰ ਕਿਸ ਤਰ੍ਹਾਂ ਦੀ ਵੀ ਨੀਡ ਹੈ ਮੈਡੀਕਲ ਕੈਂਪ ਲਗਾ ਰਹੇ ਹਾਂ ਜਿ ਕਿਸੇ ਪਰਿਵਾਰ ਨੂੰ ਕਿਸ ਤਰ੍ਹਾਂ ਦੀ ਵੀ ਨੀਡ ਹੈ ਅਸੀਂ ਹਾਜ਼ਰ ਹਾਂ ਜਿਹੜਾ ਸਭ ਤੋਂ ਡਿਫਿਕਲਟ ਕੰਮ ਸੀ ਪਸ਼ੂਆਂ ਨੂੰ ਦਬਾਣਾ ਤੇ ਸੰਸਥਾਨ ਨੇ ਉਹ ਕਾਜ ਸਭ ਤੋਂ ਵੱਡਾ ਜਿਹੜਾ ਕਿ ਪਸ਼ੂ ਮਰੇ ਨੂੰ 25 ਦਿਨ ਹੋ ਗਏ ਹੋਣ ਵੀਦਨ ਹੋ ਗਿਆ ਹੁਣ ਉਸ ਪਸ਼ੂ ਨੂੰ ਲਿਆ ਕੇ ਦਬਾਣਾ ਇਹ ਕਾਜ ਬਹੁਤ ਇੱਕ ਜਿਵੇਂ ਕਹ ਲਈਏ ਸੇਤ ਪੱਖੋਂ ਵੀ ਔਰ ਪ੍ਰਦੂਸ਼ਨ ਪੱਖੋਂ ਵੀ ਬਹੁਤ ਡਿਫਿਕਲਟੀ ਸੋ ਇਹ ਵੀ ਮਾਰੇ ਨੇ ਸੇਵਾ ਲਈ ਹੈ ਸੋ ਆਪ ਸਾਰੇ ਅਸੀਸ ਵਰਸ਼ੋ ਅਸੀਂ ਤਾਂ ਚਾਹੁੰਦੇ ਆ ਹਜ਼ਾਰ ਘਰ ਜਿੰਨੇ ਪੰਜਾਬ ਦੇ ਘਰ ਨੇ ਬਣਾ ਦਿਜੀਏ ਪਰ ਸੰਗਤ ਜੇ ਅਸੀਸ ਵਰਸ਼ੇਗੀ ਇਹ ਸਾਰਾ ਕਾਜ ਨੇਤਰ ਚੜ ਜਾਏਗਾ ਮਾਰੇ ਕਰਨ ਵਾਲੇ ਨੇ ਅਸੀਂ ਤਾਂ ਇੱਕ ਕਟਕੁਤਲੀ ਹਾਂ ਮਹਾਪੁਰਸ਼ਾਂ ਦੇ そう、グリーンカマン。